ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀਆਂ ਸਮੁੱਚੀਆਂ ਜਥੇਬੰਦੀਆਂ, ਜਿਹਦੇ ਵਿੱਚ ਦੁਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ, ਕੰਢੀ ਕਿਸਾਨ ਯੂਨੀਅਨ ਪੰਜਾਬ, ਜਮਹੂਰੀ ਕਿਸਾਨ ਸਭਾ ਪੰਜਾਬ, ਵਿਸ਼ਵ ਦੁਆਬਾ ਰਾਜਪੂਤ ਸਭਾ ਪੰਜਾਬ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਾਨਾ ਦਲ ਬਜਵਾੜਾ ਦੀਆਂ ਸਾਰੀ ਜਥੇਬੰਦੀਆਂ ਵੱਲੋਂ ਇਹ ਜਿਹੜਾ ਕਿਸਾਨਾਂ ਨੂੰ ਹਾੜੀ ਸਾਉਣੀ ਦੇ ਸਮੇਂ ਹਰੇਕ ਵਾਰ ਜਿਹੜੀ ਪ੍ਰੋਬਲਮ ਆਉਂਦੀ ਹੈ, ਔਰ ਅਸੀਂ ਇਹ ਸਮਝਦੇ ਹਾਂ ਵੀ ਸਰਕਾਰ ਵੱਲੋਂ ਤੇ ਵਪਾਰੀ ਵਰਗ ਵੱਲੋਂ ਇਹ ਜਿਹੜੀ ਮਿਲੀ ਭੁਗਤ ਦੇ ਨਾਲ ਹਮੇਸ਼ਾ ਹੀ ਇਹ ਜਿਹੜੀ ਪ੍ਰੋਬਲਮ ਆਉਂਦੀ ਆ ਕਿ ਇੱਕ ਕਿਸਾਨ ਨੂੰ ਇੱਕ ਯੂਰੀਏ ਦਾ ਬੋਰਾ ਜਿਹੜਾ ਢਾਈ ਸੌ ਰੁਪਏ ਦਾ ਜਿਹੜਾ ਉਹਦੀ ਕੀਮਤ ਆ, ਲੇਕਿਨ ਉਹਦੇ ਨਾਲ ਧੱਕੇ ਦੇ ਨਾਲ ਢਾਈ ਸੌ ਤਿੰਨ ਸੌ ਰੁਪਏ ਦਾ ਇੱਕ ਨੈਨੋ ਯੂਰੀਆ, ਜਿਹੜਾ ਐਗਰੀਕਲਚਰ ਯੂਨੀਵਰਸਿਟੀ ਦੀ ਲੈਬ ਨੇ ਜਿਹੜਾ ਉਹਨੂੰ ਨੈਗਲੈਕਟ ਕੀਤਾ ਹੋਇਆ, ਯੂਰੀਏ ਦੇ ਬੋਰੇ ਦੇ ਮੁਤਾਬਕ ਉਹਦੇ ਵਿੱਚ ਕੋਈ ਇਹੋ ਜਿਹਾ ਤੱਤ ਨਹੀਂ ਹੈ ਵੀ ਜਿਹੜਾ ਯੂਰੀਏ ਦੀ ਘਾਟ ਪੂਰੀ ਕਰ ਸਕੇ, ਲੇਕਿਨ ਕਿਸਾਨਾਂ ਦੀ ਜਿਹੜੀ ਸ਼ਰੇਆਮ ਲੁੱਟ ਹੋ ਰਹੀ ਆ ਔਰ ਹਮੇਸ਼ਾ ਫਸਲ ਦੇ ਵੇਲੇ ਆ ਕੇ ਹੀ ਇਹ ਜਿਹੜੀ ਘਾਟ ਅ, ਦਿੱਤੀ ਜਾਂਦੀ ਹੈ। ਸੋ ਇਹਦੇ ਕਰਕੇ ਅੱਜ ਅਸੀਂ ਇੱਥੇ ਮੈਡਮ ਨੂੰ ਜਿਹੜਾ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਮੁੱਖ ਮੰਤਰੀ ਸਾਹਿਬ ਦੇ ਨਾਂ ਦੇ ਉੱਤੇ ਮੁੱਖ ਮੰਤਰੀ ਦਿੱਤਾ ਜਿਹੜਾ ਮੰਗ ਪੱਤਰ, ਵੀ ਇਹ ਜਿਹੜੀ ਕਿਸਾਨਾਂ ਦੀ ਜਿਹੜੀ ਮੰਗ ਆ ਇਹਨੂੰ ਗੌਰ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਹੋਰ ਸੰਘਰਸ਼ ਨਾ ਕਰਨਾ ਪਵੇ। ਇਸੇ ਤਰ੍ਹਾਂ ਸਾਡੇ ਬਿਸਤ ਦੁਆਬ ਨਹਿਰ ਹੈਗੀ ਆ, ਜਿਹਦੇ ਉੱਤੇ ਨਿੱਤ ਦਿਹਾੜੇ ਮੀਡੀਆ ਦੇ ਵਿੱਚ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਉਹ ਹਾਦਸੇ ਹੁੰਦੇ ਆ ਕਿ ਸਾਡੀਆਂ ਕੀਮਤੀ ਜਾਨਾਂ ਜਿਹੜੀਆਂ ਉੱਥੇ ਜਾਂਦੀਆਂ ਆ। ਪਿਛਲੇ ਥੋੜੇ ਦਿਨਾਂ ਦੇ ਵਿੱਚ ਹੀ ਉੱਥੇ ਇੱਕ ਗੈਸ ਸਿਲੰਡਰਾਂ ਦੀ ਗੱਡੀ ਭਰੀ ਹੋਈ, ਇੱਕ ਪਰਿਵਾਰ ਸਮੇਤ ਜਿਹੜੀ ਸਾਰੀ ਗੱਡੀ, ਸਕੂਟਰ ਮੋਟਰਸਾਈਕਲ ਵਾਲੇ ਰਾਹਗੀਰ ਪਤਾ ਨਹੀਂ ਕਿੰਨੇ ਉੱਥੇ ਇੰਜਰਡ ਹੋ ਕੇ ਜਿਹੜੀਆਂ ਮੌਤਾਂ ਹੋ ਚੁੱਕੀਆਂ। ਉਹਦਾ ਕਾਰਨ ਇਹ ਕਿ ਕੋਟ ਫਤੂਹੀ ਤੋਂ ਲੈ ਕੇ ਅ, ਮੇਟੀਆਣੇ ਤੱਕ ਨਾ ਤਾਂ ਉੱਥੇ ਜਿਹੜੇ ਕੋਈ ਬਰਮ ਲੱਗੇ ਹੋਏ ਆ, ਨਾ ਸੇਫਟੀ ਗਾਰਡ ਲੱਗੇ ਹੋਏ ਆ, ਤੇ ਦੂਜੇ ਪਾਸੇ ਜਿਹੜੇ ਦਰਖਤ ਇੰਨੇ ਕੁ ਲਿਪੇ ਹੋਏ ਆ, ਮਹਿਕਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਅਗਰ ਕੋਈ ਮਾਤੜ, ਕੋਈ ਗਰੀਬ, ਕੋਈ ਲੋੜਵੰਦ ਜਿਹੜਾ ਉੱਥੋਂ ਕੋਈ ਦਰਖਤ ਦੀ ਟਾਹਣੀ ਵੱਢ ਲਵੇ, ਕੋਈ ਸੁੱਕੀ ਉਹ ਵੱਢ ਲਵੇ, ਤੇ ਉਹਦੇ ਉੱਤੇ ਪਰਚਾ ਜਾਂ ਉਹਨੂੰ ਹਰਾਸਮੈਂਟ ਕਰਨ ਤੱਕ ਜਾਂਦੇ ਆ। ਲੇਕਿਨ ਹੁਣ ਜਿਹੜਾ ਉਹਨਾਂ ਦੇ ਕਰਕੇ ਨੁਕਸਾਨ ਹੋ ਰਿਹਾ, ਉੱਥੇ ਇੰਜਰੀਆਂ ਹੋ ਰਹੀਆਂ, ਦਰਖਤਾਂ ਦੇ ਜਿਹੜੇ ਬਾਂਸ ਆ ਉਹ ਲਿਫੇ ਹੋਏ ਆ, ਉਹ ਗੱਡੀਆਂ ਨੂੰ ਬਚਾਉਣ ਦੀ ਖਾਤਰ ਜਿਹੜਾ ਇੱਕ ਦੂਏ ਦੇ ਉੱਥੇ ਐਕਸੀਡੈਂਟ ਹੁੰਦੇ ਆ। ਸੋ ਇਹ ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ ਲਈ ਅੱਜ ਮੈਡਮ ਜੀ ਨੂੰ ਇਹ ਮੰਗ ਪੱਤਰ ਦਿੱਤਾ ਸਮੂਹ ਜਥੇਬੰਦੀਆਂ ਨੇ, ਔਰ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਆ ਕਿ ਅਗਰ ਇੱਕ ਹਫ਼ਤੇ ਦੇ ਵਿੱਚ ਇਹ ਸਾਡੀ ਸੁਣਵਾਈ ਨਾ ਹੋਈ ਤੇ ਫਿਰ ਅਸੀਂ ਇੱਕ ਹਫ਼ਤੇ ਤੋਂ ਬਾਅਦ ਇਹ ਸਮੁੱਚੀਆਂ ਜਥੇਬੰਦੀਆਂ ਰਲ ਕੇ ਕੋਈ ਅਗਲਾ ਸੰਘਰਸ਼ ਜਿਹੜਾ ਐਲਾਨਣਗੀਆਂ, ਜਿਹਦਾ ਫਿਰ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ। ਧੰਨਵਾਦ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ, ਦੁਆਬਾ ਜਨਰਲ ਕ- ਕੈਟਾਗਰੀ ਪੰਜਾਬ, ਰਾਜਪੂਤ ਸਭਾ ਪੰਜਾਬ, ਕੰਢੀ ਕਿਸਾਨ ਯੂਨੀਅਨ ਅਤੇ ਜਮਹੂਰੀ ਕਿਸਾਨ ਯੂਨੀਅਨ ਵੱਲੋਂ ਮਿਲ ਕਰਕੇ ਅੱਜ ਮੈਡਮ ਏਡੀਸੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਵਾਸਤੇ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਸਾਡੀਆਂ ਮੰਗਾਂ, ਇਲਾਕੇ ਦੀਆਂ ਮੰਗਾਂ, ਸਮੁੱਚੇ ਮਾਨਵਤਾ ਦੇ ਭਲੇ ਦੀਆਂ ਮੰਗਾਂ ਹਨ। ਇਹਦੇ ਵਿੱਚ ਕਿਸਾਨਾਂ ਨੂੰ ਡੀ ਜਿਹੜਾ ਯੂਰੀਏ ਦੀ ਕਿੱਲਤ ਆ ਰਹੀ ਆ, ਉਹਦੇ ਨਾਲ ਹੋਰ ਨੈਨੋ ਯੂਰੀਆ ਦਿੱਤਾ ਜਾ ਰਿਹਾ ਜ਼ਬਰਦਸਤੀ। ਇਸ ਕਰਕੇ ਸਰਕਾਰ ਨੂੰ ਜਾਗਰੂਕ ਕਰਨ ਵਾਸਤੇ ਅਤੇ ਜਿਹੜੇ ਡੀਲਰ ਆ ਉਹਨਾਂ ਨੂੰ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਵਾਸਤੇ ਮੈਡਮ ਏਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਸਾਰੀਆਂ ਜਥੇਬੰਦੀਆਂ ਵੱਲੋਂ ਮਿਲ ਕਰਕੇ, ਅਤੇ ਦੂਸਰਾ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਨੂੰ ਏਡੀਸੀ ਮੈਡਮ ਰਾਹੀਂ ਭੇਜਿਆ ਜਾ ਗਿਆ ਹੈ, ਜਿਹਦੇ ਵਿੱਚ ਸਾਡੀ ਕੋਟ ਫਤੂਹੀ ਤੋਂ ਲੈ ਕਰਕੇ ਮੇਟੀਆਣੇ ਤੱਕ ਜਿਹੜੀ ਕੰ- ਨਹਿਰ ਹੈ, ਦੁਆਬਾ ਬਿਸ ਦੁਆਬ ਨਹਿਰ ਹੈ, ਉਹਦੇ ਆਲੇ ਦੁਆਲੇ ਕੋਈ ਸੇਫਟੀ ਗਾਰਡ ਨਹੀਂ ਲੱਗੇ ਹੋਏ, ਦੂਜੇ ਪਾਸੇ ਕੋਈ ਜਗ੍ਹਾ ਨਹੀਂ, ਜਿਹਦੇ ਕਰਕੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਕਿਉਂਕਿ ਉੱਥੇ ਬੜੇ ਸਕੂਲ ਹਨ, ਕਾਲਜ ਹਨ। ਕਾਲਜ ਦੀਆਂ ਬੱਸਾਂ, ਸਕੂਲ ਦੀਆਂ ਬੱਸਾਂ ਵੀ ਨਹਿਰ ਦੇ ਵਿੱਚ ਡਿੱਗੀਆਂ ਪਿਛਲੇ ਦਿਨਾਂ ਦੇ ਅੰਦਰ, ਬੱਚਿਆਂ ਦਾ ਨੁਕਸਾਨ ਹੋਇਆ। ਟਿੱਪਰ ਡਿੱਗੇ, ਗੈਸ ਦੇ ਸਿਲੰਡਰਾਂ ਵਾਲੇ ਜਿਹੜੇ ਟਰੱਕ ਡਿੱਗੇ ਤੇ ਮੋਟਰਸਾਈਕਲ, ਕਾਰਾਂ, ਜੀਪਾਂ ਵਾਲੇ ਵਿੱਚ ਡਿੱਗ ਕੇ ਜਿਹਨਾਂ ਦੀਆਂ ਮੌਤਾਂ ਵੀ ਹੋ ਰਹੀਆਂ ਤੇ ਬੜੇ ਲੋਕ ਬੜੇ ਲੋਕ ਜ਼ਖਮੀ ਵੀ ਹੋ ਰਹੇ। ਇਸ ਕਰਕੇ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਕਿ ਇੱਕ ਤਾਂ ਸੇਫਟੀ ਗਾਰਡ ਲਾਇਆ ਜਾਵੇ, ਦੂਸਰਾ ਇੱਕ ਪਾਸੇ ਬਰਮ ਬਣਾਈ ਜਾਵੇ, ਤੀਸਰਾ ਜਿਹੜੇ ਦਰਖਤ ਆ ਸੜਕ ਦੇ ਵਿੱਚ ਆਏ ਹੋਏ ਉਹਨਾਂ ਨੂੰ ਕੱਟ ਕਰਕੇ ਉੱਥੋਂ ਰਸਤਾ ਜਿਹੜਾ ਉਹ ਸੇਫ ਬਣਾਇਆ ਜਾਵੇ। ਸੋ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਤੇ ਸਮੂਹ ਕੰਢੀ ਕਿਸਾਨ union Doaba general category Rajput Doaba union ਸ- ਸੁਸਾਇਟੀ ਵੱਲੋਂ ਅਤੇ ਸਾਰੀਆਂ ਜਥੇ ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰ ਨੂੰ ਪੁਰਜ਼ੋਰ ਸ਼ਬਦਾਂ ਵਿੱਚ ਬੇਨਤੀ ਕਰਦਾ ਕਿ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਨਹੀਂ ਤਾਂ ਫਿਰ ਸਾਰੀਆਂ ਜਥੇਬੰਦੀਆਂ ਅਤੇ ਧਾਰਮਿਕ ਜਥੇਬੰਦੀਆਂ ਰਲ ਕੇ ਸੰਘਰਸ਼ ਕਰਨਗੀਆਂ। ਇਸ ਕਰਕੇ ਸਰਕਾਰ ਨੂੰ ਸ਼ਾਂਤੀਪੂਰਵਕ ਇਹਦਾ ਹੱਲ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਸਮੂਹ ਕਿਸਾਨ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣ ਆਏ ਆ ਤੇ ਹਰ ਸੀਜ਼ਨ ਦੇ ਵਿੱਚ ਜਦੋਂ ਪੈਡੀ ਦਾ ਸੀਜ਼ਨ ਆਉਂਦਾ ਆ ਜਾਂ ਕਣਕ ਦਾ ਸੀਜ਼ਨ ਆਉਂਦਾ ਆ ਜਾਂ ਕਿਸੇ ਹੋਰ ਸੀਜ਼ਨ ਦਾ ਅਮ, ਕਿਸੇ ਹੋਰ ਫਸਲ ਦਾ ਸੀਜ਼ਨ ਆਉਂਦਾ ਤੇ ਉਦੋਂ ਯੂਰੀਏ ਦੀ ਤੇ ਜਿਹੜਾ ਹੈਗਾ ਡਾਏ ਦੀ ਜਿਹੜੀ ਆ ਉਹ ਕਿੱਲਤ ਜਿਹੜੀ ਆ ਬਣਾਉਟੀ ਕਿੱਲਤ ਪੈਦਾ ਕੀਤੀ ਜਾਂਦੀ ਆ, ਤਾਂ ਕਿ ਕਾਰਪੋਰੇਟਾਂ ਨੂੰ ਲੁਟਾਇਆ ਜਾਵੇ ਔਰ ਜ਼ਿਮੀਂਦਾਰਾਂ ਨੂੰ ਜਿਹੜਾ ਆ ਉਹ ਲੁੱਟਿਆ ਜਾਵੇ। ਸੋ ਅਸੀਂ ਸਰਕਾਰ ਨੂੰ ਅੱਗੇ ਪਹਿਲੇ ਵੀ, ਪਹਿਲੇ ਸਾਲਾਂ ਦੇ ਵਿੱਚ ਵੀ, ਹੁਣ ਫਿਰ ਦੁਬਾਰਾ ਇਹ ਬੇਨਤੀ ਕਰਨ ਆਏ ਆ ਵੀ ਬਾਰ-ਬਾਰ ਕਿਸਾਨਾਂ ਦਾ ਤੇ ਧਾਰਮਿਕ ਜਥੇਬੰਦੀਆਂ ਦਾ ਜਿਹੜਾ ਆ ਇਹ ਐਗਜ਼ਾਮ ਨਾ ਲਿਆ ਜਾਵੇ, ਇਹਨੂੰ ਪਰਖਿਆ ਨਾ ਜਾਵੇ। ਤੇ ਜੇ ਸਰਕਾਰ ਇਸ ਗੱਲ ਤੇ ਅਣਗਹਿਲੀ ਕਰਦੀ ਆ, ਸਰਕਾਰ ਇਸ ਇਸ ਗੱਲ ਦਾ ਗੰਭੀਰ ਨੋਟਿਸ ਨਹੀਂ ਲੈਂਦੀ, ਤਾਂ ਫਿਰ ਇਹ ਸਾਰੀਆਂ ਹੀ ਧਾਰਮਿਕ ਤੇ ਕਿਸਾਨ ਜਥੇਬੰਦੀਆਂ ਤੇ ਸਮੁੱਚਾ ਐਸਕੇਐਮ ਜਿਹੜਾ ਆ, ਉਹ ਇਸ ਗੱਲ ਦਾ ਗੰਭੀਰ ਨੋਟਿਸ ਲੈਂਦਾ ਹੋਇਆ ਕੋਈ ਵੱਡੇ ਐਕਸ਼ਨ ਜਿਹੜੇ ਆ ਉਹ ਲਿਖੇਗਾ ਤੇ ਜਿਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨਿਕ ਤੌਰ ਤੇ ਤੇ ਸਰਕਾਰ ਦੇ ਤੌਰ ਤੇ ਜਿਹੜੀ ਆ ਹੋਊਗੀ। ਅਸੀਂ ਇੰਨੀਆਂ ਗੱਲਾਂ ਕਹਿਣਾ ਚਾਹੁੰਦੇ ਆ ਕਿ ਇਸ ਗੱਲ ਨੂੰ ਇਹਦੀ ਗੰਭੀਰਤਾ ਲਈ ਜਾਵੇ ਤੇ ਜਿਹੜੀ ਬਿਸ ਦੁਆਬਾ ਨਹਿਰ ਦੇ ਉੱਪਰ ਜਿਹੜੀ ਉਹਨਾਂ ਦੀ ਸੇਫਟੀ ਮੈਜਰ ਜਿਹੜੇ ਨਹੀਂ ਲਗਾਏ ਗਏ, ਉਹ ਤੁਰੰਤ ਲਗਾਏ ਜਾਣ ਤਾਂ ਕਿ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਆ ਉਹਨਾਂ ਨੂੰ ਬਚਾਇਆ ਜਾ ਸਕੇ। ਧੰਨਵਾਦ।